ਲੋਕਲ ਹੋ ਜੀ ਤੁਸੀਂ?
ਹਾਂਜੀ ਹਾਂ, ਲੋਕਲ ਵੀਰੇ।
ਕਿਵੇਂ ਕੋਈ ਪਰੇਸ਼ਾਨੀ ਆ ਰਹੀ ਹੈ ਜੀ?
ਆਹੋ, ਹੁਣ ਲਾਈਨ 'ਚ ਲੱਗੇ ਵੇ, ਬੀਬੀ ਸਿਆਣੀ ਦੇਖੋ, 85 ਸਾਲ ਦੀ ਇਹ ਗੈਲ, ਠੀਕ ਹੈ, ਹੁਣ ਪਰੇਸ਼ਾਨੀ ਹੋਈ ਫਿਰ ਦੇਖੋ, ਨਹੀਂ ਆਣ ਦਿੰਦਾ ਸਾਨੂੰ, ਪਿੱਛੋਂ ਰੋਕ ਦਿੰਦੇ ਕਿ ਨਹੀਂ ਵੀ। ਬਜ਼ੁਰਗਾਂ ਨਾਲ ਤਾਂ ਹਰਾਸਮੈਂਟ ਤਾਂ ਹੈ ਹੀ ਹੈ ਵੀਰ।
ਕੀ ਲੱਗਦਾ ਇੱਥੇ ਸਰਕਾਰ ਸਹੀ ਹੈ ਕਿ ਕਿਸਾਨ?
ਹੁਣ ਕਿਸਾਨ ਹੀ ਸਹੀ ਹੈ ਫਿਰ ਦੱਸੋ, ਕਿਸਾਨਾਂ ਨੂੰ ਸਹੀ ਮਿਲ ਜਾਏ ਰੇਟ ਸਹੀ ਹੈਗਾ, MSP ਮਿਲ ਜਾਏ, ਕਿਆ ਹੈਗਾ ਇਹ 'ਚ?
ਮਤਲਬ ਗੱਲਬਾਤ ਹੋਣੀ ਚਾਹੀਦੀ ਹੈ।
ਗੱਲਬਾਤ ਤਾਂ ਹੋਣੀ ਚਾਹੀਦੀ ਹੈ ਵੀਰ, ਜੇ ਗੱਲਬਾਤ ਨਹੀਂ ਹੋਊਗੀ ਦੇਖੋ ਐਂ ਤਾਂ ਕੁਝ ਨਹੀਂ ਹੁੰਦਾ ਹੈ। ਹੁਣ ਆਪਣੇ ਪਰਿਵਾਰ 'ਚ ਲੜਾਈ ਹੁੰਦੀ, ਉੱਥੇ ਵੀ ਤਾਂ ਗੱਲਬਾਤ 'ਚ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਸਮੇਂ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਚੰਡੀਗੜ੍ਹ ਮੋਹਾਲੀ ਬਾਰਡਰ ਤੋਂ, ਜਿੱਥੇ ਕਿ ਪ੍ਰਸ਼ਾਸਨ ਵੱਲੋਂ ਬੈਰੀਕੇਡਿੰਗ ਕੀਤੀ ਗਈ ਹੈ, ਜਿੱਥੇ ਕਿ ਚੈਕਿੰਗ ਤੋਂ ਬਾਅਦ ਲੋਕਾਂ ਨੂੰ ਅੱਗੇ ਜਾਣ ਦਿੱਤਾ ਜਾ ਰਿਹਾ ਹੈ, ਕਿਉਂਕਿ ਅੱਜ 5 ਮਾਰਚ ਹੈ ਅਤੇ ਕਿਸਾਨਾਂ ਵੱਲੋਂ ਅੱਜ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਗਿਆ ਹੈ। ਹਾਲਾਂਕਿ ਲੰਘੇ ਦਿਨੀ punjab ਦੇ ਮੁੱਖ ਮੰਤਰੀ ਦੇ ਨਾਲ ਜੋ ਮੀਟਿੰਗ ਹੋਈ ਉਹ ਬੇਸਿੱਟਾ ਰਹੀ। ਹਾਲਾਂਕਿ ਕਾਫੀ ਜ਼ਿਆਦਾ ਤਲਖੀ ਭਰਿਆ ਮਾਹੌਲ ਵੀ ਇਸ ਮੌਕੇ ਰਿਹਾ, ਕਿਉਂਕਿ ਜੋ ਕਿਸਾਨ ਸਨ ਉਹਨਾਂ ਦਾ ਕਹਿਣਾ ਸੀ ਕਿ ਮੁੱਖ ਮੰਤਰੀ ਹੰਕਾਰ ਦੇ ਵਿੱਚ ਉੱਠ ਕੇ ਚਲੇ ਗਏ ਤੇ ਉਹਨਾਂ ਨੂੰ ਕਿਹਾ ਤੁਸੀਂ ਮੋਰਚੇ ਹੀ ਲਗਾ ਲਓ, ਤੇ ਮੁੱਖ ਮੰਤਰੀ punjab ਦਾ ਕਹਿਣਾ ਸੀ ਕਿ ਉਹ 3.5 ਕਰੋੜ ਲੋਕਾਂ ਦੇ ਮੁੱਖ ਮੰਤਰੀ ਹਨ ਅਤੇ ਉਹਨਾਂ ਨੇ ਬਾਕੀ ਜਨਤਾ ਨੂੰ ਖੱਜਲ ਖੁਆਰ ਹੋਣ ਨਹੀਂ ਦੇਣਾ, ਜਿਸ ਕਰਕੇ ਉਹਨਾਂ ਨੇ ਕਿਸਾਨਾਂ ਨੂੰ ਇਹ ਮੋਰਚਾ ਮੁਲਤਵੀ ਕਰਨ ਦੇ ਲਈ ਕਿਹਾ ਸੀ। ਹੁਣ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਤੇ ਪੂਰੀ ਚੈਕਿੰਗ ਚੱਲ ਰਹੀ ਹੈ,
जो किसान है वो लगातार इस बात का विरोध जता रहे हैं।
ਜਿਸ ਦੇ ਕਰਕੇ ਆਮ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ punjab ਨੰਬਰ ਦੀਆਂ ਜੋ ਗੱਡੀਆਂ ਨੇ ਉਹਨਾਂ ਦੀ ਖਾਸ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਵਿੱਚ ਕਿਤੇ ਕਿਸਾਨ ਨਾ ਹੋਣ। ਸਵੇਰ ਦਾ ਸਮਾਂ ਹੈ, ਇਸ ਸਮੇਂ ਲੋਕ ਕੰਮਾਂ ਕਾਰਾਂ ਤੇ ਅਤੇ ਸਕੂਲ ਕਾਲਜ ਵੀ ਜਾਂਦੇ ਨੇ, ਉਸ ਦੇ ਕਰਕੇ ਵੀ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਇਸ ਜਗ੍ਹਾ ਤੇ ਕਿਸਾਨਾਂ ਨੂੰ ਰੋਕਣ ਦੇ ਲਈ। ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਪੁਲਿਸ ਇਸ ਜਗ੍ਹਾ ਤੇ ਲਗਾਈ ਗਈ ਹੈ। ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ ਇਸ ਸਮੇਂ punjab ਅਤੇ ਚੰਡੀਗੜ੍ਹ ਦੇ ਬਾਰਡਰ ਤੋਂ, ਜਿੱਥੇ ਕਿ ਉੱਚ ਅਧਿਕਾਰੀ ਵੀ ਪਹੁੰਚੇ ਹੋਏ ਨੇ।
ਉੱਚ ਅਧਿਕਾਰੀ ਮੌਕੇ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਨੇ। ਇਸ ਮੌਕੇ ਤੇ SHO Mohali ਅਤੇ ਹੋਰ ਉੱਚ ਅਧਿਕਾਰੀ ਇਸ ਮੌਕੇ ਤੇ ਪਹੁੰਚੇ ਨੇ, ਕਿਉਂਕਿ ਅੱਜ ਕਿਸਾਨਾਂ ਦੇ ਜੋ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਗਿਆ, ਉਸ ਦੇ ਕਰਕੇ ਕਾਫੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਉੱਚ ਅਧਿਕਾਰੀ ਮੌਕੇ 'ਤੇ ਪਹੁੰਚੇ ਨੇ, ਜਿਨ੍ਹਾਂ ਵੱਲੋਂ ਕਿ ਸਥਿਤੀ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਔਰ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਮੁਲਾਜ਼ਮ ਬੈਠੇ ਖਾਣਾ ਖਾ ਰਹੇ ਨੇ, ਲੇਡੀ ਪੁਲਿਸ ਵੀ ਲਗਾਈ ਗਈ ਹੈ ਅਤੇ ਹੋਰ ਵੱਖ ਵੱਖ ਅਮਲਾ ਵੀ ਲਗਾਇਆ ਗਿਆ ਇੱਥੇ। ਦੇਖ ਸਕਦੇ ਹੋ ਇੱਥੇ ਟਿੱਪਰ ਲਗਾ ਕੇ ਰੋਡ ਵੀ ਬੰਦ ਕੀਤੇ ਗਏ ਨੇ ਪ੍ਰਸ਼ਾਸਨ ਵੱਲੋਂ। ਚੰਡੀਗੜ੍ਹ ਮੋਹਾਲੀ ਬਾਰਡਰ 'ਤੇ ਖੜ੍ਹੇ ਹਾਂ ਅਤੇ ਕਿਸਾਨਾਂ ਨੂੰ ਰੋਕਣ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਲੰਘੇ ਦਿਨੀ ਜੋ ਮੀਟਿੰਗ ਹੋਈ ਸੀ ਉਹ ਬੇਸਿੱਟਾ ਰਹੀ ਸੀ। ਵੱਡੀ ਗਿਣਤੀ ਦੇ ਵਿੱਚ ਅਰਧ ਸੈਨਿਕ ਬਲ ਵੀ ਲਗਾਏ ਗਏ ਨੇ ਤਾਂ ਕਿ ਕਿਸਾਨਾਂ ਨੂੰ ਚੰਡੀਗੜ੍ਹ ਦੇ ਵਿੱਚ ਐਂਟਰ ਹੋਣ ਤੋਂ ਰੋਕਿਆ ਜਾਵੇ। ਇਸ ਮੌਕੇ ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ Unlimited Gyan ਤੇ ਚੰਡੀਗੜ੍ਹ ਮੋਹਾਲੀ ਬਾਰਡਰ ਤੋਂ। ਕਾਫੀ ਸਖਤ ਚੈਕਿੰਗ ਤੋਂ ਬਾਅਦ ਜੋ ਲੋਕ ਨੇ ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾ ਰਿਹਾ ਹੈ। ਖਾਸ ਕਰਕੇ punjab ਨੰਬਰ ਦੀਆਂ ਗੱਡੀਆਂ ਦੀ ਕਾਫੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਚੰਡੀਗੜ੍ਹ ਮੋਹਾਲੀ ਬਾਰਡਰ ਤੋਂ, YPS ਚੌਂਕ ਤੋਂ ਲਾਈਵ ਦੇਖ ਰਹੇ ਹੋ ਤੁਸੀਂ Unlimited Gyan ਤੇ, ਜਿੱਥੇ ਕਿ ਕਿਸਾਨਾਂ ਵੱਲੋਂ ਅੱਜ ਚੰਡੀਗੜ੍ਹ ਕੂਚ ਦਾ ਜੋ ਐਲਾਨ ਕੀਤਾ ਗਿਆ, ਉਸ ਦੇ ਤਹਿਤ ਬਹੁਤ ਸਖਤ ਪ੍ਰਬੰਧ ਕੀਤੇ ਗਏ ਨੇ। ਸਖਤ ਚੈਕਿੰਗ ਤੋਂ ਬਾਅਦ ਹੀ ਕਿਸੇ ਨੂੰ ਅੱਗੇ ਜਾਣ ਦਿੱਤਾ ਜਾ ਰਿਹਾ ਹੈ। punjab ਨੰਬਰ ਦੀਆਂ ਗੱਡੀਆਂ ਦੀ ਖਾਸ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ। ਦੇਖ ਰਹੇ ਹੋ ਤੁਸੀਂ ਕਾਫੀ ਚੈਕਿੰਗ ਤੋਂ ਬਾਅਦ ਗੱਡੀਆਂ ਅੱਗੇ ਜਾਣ ਦਿੱਤੀਆਂ ਜਾ ਰਹੀਆਂ ਨੇ।
punjab सरकार और किसानों के बीच
ਕਿਸਾਨਾਂ ਨੂੰ ਰੋਕਣ ਦੇ ਲਈ ਕਾਫੀ ਪੁਖਤਾ ਪ੍ਰਬੰਧ ਕੀਤੇ ਗਏ ਨੇ।
किसानों की ओर से का ऐलान किया गया है और आज चंडीगढ़ और जो मोहाली का बॉर्डर है उस पर चंडीगढ़ पुलिस की ओर से जो है वो 18 नाकेबंदी जो है की गई है और punjab की ओर से भी जो है जगह जगह नाकेबंदी की गई है ताकि जो किसान है वो चंडीगढ़ में जो का जो ऐलान हुआ है।
ਚੰਡੀਗੜ੍ਹ ਮੋਹਾਲੀ ਬਾਰਡਰ ਤੋਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ।
पर ना पहुंच पाए। इसी के लिए जगह जगह पर जो है चंडीगढ़ पुलिस की ओर से जो है नाकेबंदी की गई है और अगर पंजाब पुलिस की पंजाब पुलिस जो पंजाब के अलग अलग जो जिले हैं वहाँ पर जो है मेन हाईवे है वहाँ पर नाकेबंदी की है।
ਰਸਤੇ ਦੇ ਵਿੱਚ ਵੀ ਥਾਂ ਥਾਂ ਤੇ ਨਾਕੇਬੰਦੀ ਕੀਤੀ ਗਈ ਹੈ, ਜਿੱਥੇ ਵੀ ਕਿਸਾਨਾਂ ਨੂੰ ਥਾਂ ਥਾਂ ਤੇ ਰੋਕਿਆ ਗਿਆ ਹੈ। ਵੱਖ-ਵੱਖ ਜ਼ਿਲ੍ਹੇ ਤਹਿਸੀਲ ਪੱਧਰ ਤੇ ਇਹ ਨਾਕੇਬੰਦੀ ਹੈ। ਪੂਰਾ ਚੰਡੀਗੜ੍ਹ ਰੋਡ ਕਹਿ ਸਕਦੇ ਹਾਂ ਸੀਲ ਕੀਤਾ ਗਿਆ ਇੱਕ ਤਰ੍ਹਾਂ ਦੇ ਨਾਲ, ਅਤੇ ਕੋਈ ਵੀ ਕਿਸਾਨ ਟਰੈਕਟਰ ਰੈਲੀ ਨਹੀਂ ਜਾਣ ਦਿੱਤੀ ਜਾ ਰਹੀ। ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਸਵਰਾਜ ਕੰਪਨੀ ਦੇ ਨਵੇਂ ਟਰੈਕਟਰ ਨੇ ਜੋ ਏਜੰਸੀ ਨੂੰ ਜਾ ਰਹੇ ਨੇ। ਹੋਰ ਤੁਹਾਨੂੰ ਕੋਈ ਕਿਸਾਨ ਦਾ ਟਰੈਕਟਰ ਨਹੀਂ ਦਿਖੇਗਾ।
चंडीगढ़ पंजाब पुलिस ने जो है लगभग पूरे पंजाब में ही इस वक्त जो है नाकेबंदी की है और हर जगह जो है चेकिंग की जा रही है ताकि चंडीगढ़ के सेक्टर 34 में जो किसानों की ओर से जो धरना लगाने की जो ऐलान किया गया था और प्रशासन की ओर से जो है कोई परमिशन नहीं मिलने के बाद जो है फिलहाल जो है चंडीगढ़ के साथ जो पंजाब के साथ बॉर्डर है उन पर जो है नाकेबंदी की गई है और चेकिंग जो है लगातार
ਪੂਰੀ ਚੈਕਿੰਗ ਕੀਤੀ ਜਾ ਰਹੀ ਹੈ, ਚੰਗੀ ਤਰ੍ਹਾਂ ਗੱਡੀਆਂ ਦੀਆਂ ਡਿੱਗੀਆਂ ਖੋਲ੍ਹ ਕੇ ਚੈੱਕ ਕੀਤੀ ਜਾ ਰਹੀ ਹੈ ਤਾਂ ਕਿ ਜੋ ਅੱਜ ਧਰਨਾ ਲਗਾਉਣ ਦਾ ਅਤੇ ਚੰਡੀਗੜ੍ਹ ਕੂਚ ਦਾ ਐਲਾਨ ਹੈ ਉਸ ਨੂੰ ਰੋਕਣ ਦੇ ਲਈ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਕਿਸਾਨ ਲੀਡਰਾਂ ਦੇ ਵਿੱਚ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਕਿਸਾਨ ਲੀਡਰਾਂ ਨੇ ਕਿਹਾ ਸੀ ਕਿ ਮੁੱਖ ਮੰਤਰੀ ਵੱਲੋਂ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਚੈਲੰਜ ਕੀਤਾ ਗਿਆ ਕਿ ਤੁਸੀਂ ਹੁਣ ਧਰਨੇ ਹੀ ਲਗਾ ਲਵੋ।
और हर
ਅਤੇ ਮੁੱਖ ਮੰਤਰੀ ਸਾਹਿਬ ਦਾ ਵੀ ਕਹਿਣਾ ਸੀ ਕਿ ਉਹਨਾਂ ਨੇ 2 ਘੰਟੇ ਦੇ ਕਰੀਬ ਮੀਟਿੰਗ ਕੀਤੀ ਅਤੇ ਜਦੋਂ ਉਹਨਾਂ ਨੇ ਕਿਸਾਨਾਂ ਨੂੰ ਪੁੱਛਿਆ ਕਿ 5 ਮਾਰਚ ਵਾਲੇ ਧਰਨੇ ਦਾ ਹੁਣ ਕੀ ਹੈ, ਤਾਂ ਕਿਸਾਨ ਲੀਡਰਾਂ ਨੇ ਕਿਹਾ ਕਿ ਧਰਨਾ ਜਿਉਂ ਦਾ ਤਿਉਂ ਉਵੇਂ ਹੀ ਹੈ ਪ੍ਰੋਗਰਾਮ। ਤਾਂ ਮੁੱਖ ਮੰਤਰੀ ਸਾਹਿਬ ਇਸ ਗੱਲ ਤੋਂ ਨਾਰਾਜ਼ ਹੋ ਗਏ ਅਤੇ ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਮੇਰੀ ਗੱਲ ਹੀ ਨਹੀਂ ਮੰਨਣੀ ਫਿਰ ਤੁਸੀਂ ਧਰਨੇ ਹੀ ਲਾ ਲਵੋ।
पुलिस जो है बार बार जो है पंजाब पुलिस की जो गाड़ियाँ आ रही हैं उनकी जो चेकिंग की जा रही है और लगातार पूछा जा रहा है कि आप कहाँ जा रहे हैं।
ਅਤੇ ਮੁੱਖ ਮੰਤਰੀ ਸਾਹਿਬ ਦਾ ਇਹ ਵੀ ਬਿਆਨ ਸਾਹਮਣੇ ਆਇਆ ਜਿਨ੍ਹਾਂ ਨੇ ਕਿਹਾ ਕਿ ਉਹ 3.5 ਕਰੋੜ ਲੋਕਾਂ ਦੇ ਮੁੱਖ ਮੰਤਰੀ ਨੇ ਅਤੇ ਲੋਕਾਂ ਨੂੰ ਤੰਗ ਪਰੇਸ਼ਾਨ ਨਹੀਂ ਹੋਣ ਦੇਣਗੇ।
तो चाहे आप चाहे किसान नेता हो या फिर किसान वर्कर हो, कोई भी हो, उन्हें जो है रोका गया। यहाँ पर जो है पुलिस को जो है गाड़ी बैठे हुए लोग जो है उनसे बात कर रहे हैं, पूछा जा रहा है कि आप किस साइड से जा रहे हैं और उनका जो है I card जो है वो चेक किया जा रहा है।
ਦੇਖ ਸਕਦੇ ਹੋ ਪੰਜਾਬ ਨੰਬਰ ਦੀ ਗੱਡੀਆਂ ਦੀ ਖਾਸ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕਿਸਾਨਾਂ ਦੀ ਜੋ ਅੱਜ ਦੀ ਕਾਲ ਹੈ ਧਰਨੇ ਦੀ, ਉਸ ਨੂੰ ਬੰਦ ਕੀਤਾ ਜਾ ਸਕੇ।
अगर उन्हें कोई जरूरत ना हो।
ਪੂਰੀ ਚੈਕਿੰਗ ਤੋਂ ਬਾਅਦ ਹੀ, ਵੈਰੀਫਾਈ ਕਰਨ ਤੋਂ ਬਾਅਦ ਹੀ ਅੱਗੇ ਜਾਣ ਦਿੱਤਾ ਜਾ ਰਿਹਾ ਹੈ। ਤਸਵੀਰਾਂ ਦੇਖ ਰਹੇ ਹੋ ਤੁਸੀਂ, ਇੱਕ ਇੱਕ ਗੱਡੀ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
आपको भेजा है।
ਮੋਹਾਲੀ ਚੰਡੀਗੜ੍ਹ ਬਾਰਡਰ ਤੇ YPS ਚੌਂਕ ਦੇ ਨਜ਼ਦੀਕ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, ਜਿੱਥੇ ਪਹਿਲਾਂ ਵੀ ਕੌਮੀ ਇਨਸਾਫ ਮੋਰਚਾ ਚੱਲ ਰਿਹਾ ਹੈ ਤੇ ਉੱਥੇ ਹੀ ਅੱਜ ਚੈਕਿੰਗ ਕੀਤੀ ਜਾ ਰਹੀ ਹੈ। ਹਰ ਇੱਕ ਗੱਡੀ ਦੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾਂਦੀ ਹੈ। ਪੂਰੀ ਤਸੱਲੀ ਤੋਂ ਬਾਅਦ ਹੀ ਅੱਗੇ ਜਾਣ ਦਿੱਤਾ ਜਾ ਰਿਹਾ ਹੈ। ਜੋ ਟਰੈਕਟਰ ਪਹੁੰਚੇ ਨੇ, ਇਹ ਸਵਰਾਜ ਕੰਪਨੀ ਦੇ ਨਵੇਂ ਟਰੈਕਟਰ ਨੇ ਜੋ ਏਜੰਸੀ ਤੋਂ ਜਾ ਰਹੇ ਨੇ ਔਰ ਕਿਸਾਨਾਂ ਦਾ ਕੋਈ ਵੀ ਟਰੈਕਟਰ ਟਰੈਲੀ ਇਸ ਮੌਕੇ ਸੜਕਾਂ 'ਤੇ ਨਜ਼ਰ ਨਹੀਂ ਆ ਰਿਹਾ। Punjab ਨੰਬਰ ਦੀਆਂ ਗੱਡੀਆਂ ਨੂੰ ਕਾਰਨ ਪੁੱਛਿਆ ਜਾ ਰਿਹਾ ਚੰਡੀਗੜ੍ਹ ਜਾਣ ਦਾ ਤੇ ਉਸ ਤੋਂ ਬਾਅਦ ਹੀ ਅੱਗੇ ਜਾਣ ਦਿੱਤਾ ਜਾ ਰਿਹਾ ਹੈ। ਸੋ ਇਹ ਜੋ ਮਸਲਾ ਹੋਇਆ ਹੈ, ਤੁਹਾਨੂੰ ਇਸ ਮਾਮਲੇ ਦੇ ਵਿੱਚ ਕੌਣ ਸਹੀ ਕੌਣ ਗਲਤ ਲੱਗਦਾ ਹੈ, ਜ਼ਰੂਰ ਕਮੈਂਟ ਕਰਨਾ। ਚੰਡੀਗੜ੍ਹ ਨੰਬਰ ਗੱਡੀ ਨਹੀਂ ਰੋਕੀ ਜਾ ਰਹੀ, ਖਾਸ ਕਰਕੇ punjab ਨੰਬਰ ਦੀਆਂ ਗੱਡੀਆਂ ਨੂੰ ਰੋਕ ਕੇ ਚੈਕਿੰਗ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਟਰੈਕਟਰ ਜਾ ਰਹੇ ਨੇ ਜੋ ਕਿ ਸਵਰਾਜ ਕੰਪਨੀ ਦੇ ਨੇ। ਚੰਡੀਗੜ੍ਹ ਦੇ ਵਿੱਚ ਦਾਖਲ ਹੋ ਰਹੇ ਨੇ ਇਹ ਟਰੈਕਟਰ ਸਵਰਾਜ ਕੰਪਨੀ ਦੇ।
ਹਾਲਾਂਕਿ ਕਿਤੇ ਨਾ ਕਿਤੇ ਜੋ ਟਰੈਕਟਰ ਲੈ ਕੇ ਜਾ ਰਹੇ ਨੇ ਉਹ ਵੀ ਕਿਸਾਨਾਂ ਦੇ ਪੁੱਤਰ ਨੇ, ਪਰ ਇਹ ਟਰੈਕਟਰ ਲੈ ਕੇ ਜਾਣ ਦਾ ਮਕਸਦ ਕੁਝ ਹੋਰ ਹੈ, ਪਰ ਜਿਸ ਮਕਸਦ ਦੇ ਨਾਲ ਇੱਥੇ ਚੈਕਿੰਗ ਚੱਲ ਰਹੀ ਹੈ ਉਹ ਕੋਈ ਹੋਰ ਹੈ। ਇੱਥੇ ਪੂਰੀ ਤਰ੍ਹਾਂ ਵੈਰੀਫਾਈ ਕੀਤਾ ਜਾ ਰਿਹਾ ਹੈ ਰੁਮਾਲ ਖੁਲ੍ਹਾ ਕੇ। ਹਾਲਾਂਕਿ ਇਹ ਸਮਝ ਤੋਂ ਬਾਹਰ ਹੈ ਕਿ ਇਹਨਾਂ ਨੂੰ ਰੁਮਾਲ ਖੁਲ੍ਹਾ ਕੇ ਕੀ ਪਤਾ ਲੱਗੇਗਾ। ਜਿਸ 'ਤੇ ਕੋਈ ਸ਼ੱਕ ਹੁੰਦਾ ਉਸ ਦੀ ਪੂਰੀ ਤਰ੍ਹਾਂ ਚੈਕਿੰਗ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਡਿੱਗੀ ਖੋਲ੍ਹ ਕੇ ਵੀ ਚੈਕਿੰਗ ਹੋ ਰਹੀ ਹੈ।
ਪ੍ਰੋਪਰ ਚੈੱਕ ਕੀਤਾ ਜਾ ਰਿਹਾ ਕਿ ਗੱਡੀਆਂ ਦੇ ਵਿੱਚ ਕੋਈ ਹੈ ਤਾਂ ਨਹੀਂ ਕਿ ਐਸੀ ਸਮੱਗਰੀ ਜਿਹੜੇ ਜਾ ਕੇ ਚੰਡੀਗੜ੍ਹ ਧਰਨੇ ਦੇ ਵਿੱਚ ਇਸਤੇਮਾਲ ਕੀਤੀ ਜਾ ਸਕੇ, ਕੋਈ ਧਰਨੇ ਤੇ ਜਾਂਦੇ ਉਹਨਾਂ
ਦੇਖ ਸਕਦੇ ਹੋ ਇਹ ਚੈੱਕ ਕੀਤਾ ਜਾ ਰਿਹਾ ਕਿ ਕਿਤੇ ਕੋਈ ਧਰਨੇ ਦੇ ਵਿੱਚ ਵਰਤੋਂ ਦੇ ਵਿੱਚ ਆਉਣ ਵਾਲੀ ਸਮੱਗਰੀ ਨਾ ਹੋਵੇ।
ਇਹ ਚੈਕਿੰਗ ਕੀਤੀ ਜਾ ਰਹੀ ਹੈ। ਐਂਟਰੀ ਪੁਆਇੰਟ ਨਾਲ ਨਾਲ ਇਹ ਇੱਕ ਰਸਤਾ ਆਮ ਲੋਕਾਂ ਲਈ ਛੱਡਿਆ ਗਿਆ, ਦੋ ਵੇ ਆ, ਦੋ ਰਸਤੇ ਆ। ਇੱਕ ਰਸਤੇ ਦੇ ਉੱਤੇ ਕੀਤਾ ਜਾਂਦਾ, ਦੂਸਰਾ ਰਸਤਾ ਆਮ ਲੋਕਾਂ ਲਈ ਛੱਡਿਆ ਗਿਆ। ਤੇ ਜਿਹੜੇ ਇੱਥੇ ਆ ਰਹੇ ਨੇ, ਐਂਟਰੀ ਕਰ ਰਹੇ ਨੇ ਲੋਕ ਗੱਡੀਆਂ ਦੇ ਉੱਤੇ, ਟਰੈਕਟਰਾਂ ਦੇ ਉੱਤੇ, ਉਹਨਾਂ ਦੀ ਪ੍ਰੋਪਰ
ਖਾਸ ਕਰਕੇ punjab ਨੰਬਰ ਦੇ ਜੋ ਟਰੈਕਟਰ ਨੇ, ਜੋ punjab ਨੰਬਰ ਦੀਆਂ ਗੱਡੀਆਂ ਨੇ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ।
ਉਹਨਾਂ ਨੂੰ ਰੋਕ ਲਿਆ ਜਾਂਦਾ, ਲੇਕਿਨ ਬਾਕੀ ਗੱਡੀਆਂ ਜਿਹੜੀ ਆ ਉਹ ਚੈਕਿੰਗ ਤਾਂ ਇਹ ਸੂਰਤ ਹਾਲ ਹੈਗੀ ਆ।
punjab ਨੰਬਰ ਦੀਆਂ ਗੱਡੀਆਂ ਸਾਈਡ 'ਤੇ ਲਵਾ ਕੇ ਜਾਂ ਹਰਿਆਣਾ ਨੰਬਰ ਦੀਆਂ ਗੱਡੀਆਂ, ਉਹਨਾਂ ਦੀਆਂ ਡਿੱਗੀਆਂ ਚੰਗੀ ਤਰ੍ਹਾਂ ਚੈੱਕ ਕੀਤੀਆਂ ਜਾ ਰਹੀਆਂ ਨੇ, ਜਦਕਿ ਜੋ ਚੰਡੀਗੜ੍ਹ ਦੀਆਂ ਗੱਡੀਆਂ ਨੇ ਉਹਨਾਂ ਨੂੰ ਸਿਰਫ
ਟਰੈਕਟਰ ਟਰਾਲੀਆਂ ਲੈ ਕੇ ਪਹੁੰਚ ਸਕੇ, ਜਿਹੜੇ ਪਹੁੰਚੇ ਉਹਨਾਂ ਨੂੰ ਇੱਥੇ ਹਿਰਾਸਤ ਦੇ ਵਿੱਚ ਲੈ ਕੇ ਥਾਣਿਆਂ 'ਚ ਲੈ ਗਏ।
ਵੈਸੇ ਹੀ ਵੈਰੀਫਾਈ ਕਰਕੇ ਜਾਣ ਦਿੱਤਾ ਜਾਂਦਾ।
ਤਾਂ ਇਹ ਹਾਲਾਤ ਇਸ ਸਮੇਂ ਬਣੇ ਹੋਏ ਨੇ। ਤਾਂ ਹੁਣ ਅਸੀਂ ਗੱਲਬਾਤ ਕਰ ਲੈਂਦੇ ਆ ਜਿਹੜਾ ਮੁੱਖ ਮੰਤਰੀ ਵੱਲੋਂ ਦਾਅਵੇ ਕੀਤੇ ਜਾਂਦੇ ਸੀ।
ਇਹ ਵੀ ਦੱਸ ਦਈਏ ਕਿ ਇੱਥੇ ਕੁਝ ਕਿਸਾਨ ਪਹੁੰਚੇ ਵੀ ਸੀ, ਜੋ ਇੱਥੇ ਲੋਕ ਪਹੁੰਚੇ ਵੀ ਸੀ ਕਿਸਾਨ, ਉਹਨਾਂ ਨੂੰ ਇੱਥੋਂ ਗ੍ਰਿਫਤਾਰ ਕਰਕੇ ਥਾਣਿਆਂ ਦੇ ਵਿੱਚ ਵੀ ਲੈ ਕੇ ਗਏ ਨੇ, ਇਹ ਗੱਲ ਸਾਹਮਣੇ ਆਈ ਹੈ।
ਮੁੱਖ ਮੰਤਰੀ ਸਰਕਾਰ ਦੇ ਵਿੱਚ ਆਏ ਤਾਂ ਜਾਮ ਲੱਗ ਗਿਆ ਜੀ, ਗੱਡੀਆਂ ਪ੍ਰੋਪਰ ਚੈੱਕ ਕੀਤੀਆਂ ਜਾ ਰਹੀਆਂ। ਇਹ ਚੰਡੀਗੜ੍ਹ ਦੇ ਮਾਹੌਲ ਹੈ, ਐਂਟਰੀ ਪੁਆਇੰਟ ਦੇ ਉੱਤੇ ਮਾਹੌਲ ਹੈ।
ਚਲੋ ਤੁਸੀਂ ਰੁਕੇ ਹੋਏ।
ਤਾਂ
ਕੀ ਪ੍ਰੋਬਲਮ ਆ ਗਈ ਜੀ?
ਭਾਈ ਉਹ ਅਰਥ ਕਰ ਰਹੀ ਹੈ, ਸਟਾਰਟ ਹੀ ਨਹੀਂ ਹੁੰਦੀ ਪਈ ਵਿੱਚ ਵਿੱਚ।
ਕਿਤੇ ਨਾ ਕਿਤੇ ਲੋਕਾਂ ਨੂੰ ਪਰੇਸ਼ਾਨੀ ਵੀ ਹੋ ਰਹੀ ਹੈ, ਜਿਵੇਂ ਕਿ ਹੁਣ ਇੱਕ ਨੌਜਵਾਨ ਨੇ ਗੱਡੀ ਚੈਕਿੰਗ ਦੇ ਲਈ ਰੋਕੀ, ਬੰਦ ਕੀਤੀ ਤਾਂ ਗੱਡੀ ਦੇ ਵਿੱਚ ਕੋਈ ਪ੍ਰੋਬਲਮ ਹੋਵੇਗੀ ਤੇ ਗੱਡੀ ਦੁਬਾਰਾ ਸਟਾਰਟ ਨਹੀਂ ਹੋਈ। ਕਹਿ ਸਕਦੇ ਹਾਂ ਕਿ ਵੱਡੀਆਂ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਆਮ ਲੋਕਾਂ ਨੂੰ।
ਕਾਫੀ ਜਾਮ ਵੀ ਲੱਗ ਜਾਂਦਾ ਹੈ ਔਰ ਲੋਕਾਂ ਨੂੰ ਜੋ ਰੋਕਿਆ ਜਾ ਰਿਹਾ ਹੈ। ਪਰੇਸ਼ਾਨੀ ਵੀ ਆ ਰਹੀ ਹੈ ਜੀ ਅੱਜ ਤੁਹਾਨੂੰ?
ਪਰੇਸ਼ਾਨੀ ਤੇ ਆਉਣ ਡਈ ਆ ਜੀ ਹੁਣ।
ਕੀ ਲੱਗਦਾ ਕਿਸਾਨ ਸਹੀ ਲੱਗ ਰਹੇ ਨੇ ਇਸ ਮੌਕੇ ਤੇ ਕਿ ਸਰਕਾਰ?
ਸਰਕਾਰ ਦਾ ਕੋਈ ਪਤਾ ਨਹੀਂ ਆ ਜੀ ਕੀ ਕਰਦੇ ਕੀ ਨਹੀਂ ਅਜੇ।
ਅੱਛਾ,
ਹਾਂ,
ਤੋ ਦੇਖ ਸਕਦੇ ਹੋ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਰੇਸ਼ਾਨੀ ਵੀ ਹੋ ਰਹੀ ਹੈ। ਲਗਾਤਾਰ ਤਸਵੀਰਾਂ ਦੇਖ ਰਹੇ ਹੋ ਤੁਸੀਂ ਚੰਡੀਗੜ੍ਹ ਮੋਹਾਲੀ ਬਾਰਡਰ ਤੇ। ਵੱਡੀ ਗਿਣਤੀ ਦੇ ਵਿੱਚ ਟਰੈਕਟਰ ਵੀ ਨਜ਼ਰ ਆਏ ਜੋ ਕਿ ਸਵਰਾਜ ਕੰਪਨੀ ਦੇ ਸੀ, ਪਰ ਜਿਹੜੇ ਟਰੈਕਟਰਾਂ ਦੀ ਭਾਲ ਦੇ ਵਿੱਚ ਖੜ੍ਹੇ ਨੇ, ਜਾਣੀ ਕਿ ਕਿਸਾਨਾਂ ਦਾ ਟਰੈਕਟਰ ਹਾਲੇ ਤੱਕ ਕੋਈ ਨਹੀਂ ਪਹੁੰਚਿਆ। ਉਸ ਦਾ ਕਾਰਨ ਇਹ ਵੀ ਹੈ ਕਿ ਚੱਪੇ ਚੱਪੇ 'ਤੇ ਨਾਕਾਬੰਦੀ ਹੋਈ ਹੈ ਚੰਡੀਗੜ੍ਹ ਰੋਡ 'ਤੇ। ਦੇਖ ਸਕਦੇ ਹੋ ਬਜ਼ੁਰਗ ਨੇ ਗੱਡੀ ਦੇ ਵਿੱਚ ਅਤੇ ਉਹਨਾਂ ਨੂੰ ਚੈਕਿੰਗ ਦੇ ਲਈ ਸਾਈਡ 'ਤੇ ਗੱਡੀ ਲਗਵਾਈ ਗਈ ਹੈ। ਹਾਲਾਂਕਿ ਗੱਡੀ ਦਾ ਨੰਬਰ ਚੰਡੀਗੜ੍ਹ ਦਾ ਹੈ, ਪਰ ਸ਼ਾਇਦ ਪੁਲਿਸ ਵਾਲਿਆਂ ਨੂੰ ਬਜ਼ੁਰਗਾਂ 'ਤੇ ਕੋਈ ਡਾਊਟ ਹੋਇਆ। ਡਿੱਗੀ ਖੋਲ੍ਹਣ ਦੇ ਲਈ ਕਿਹਾ ਗਿਆ, ਡਿੱਗੀ ਚੈੱਕ ਹੋ ਰਹੀ ਹੈ।
ਸਾਡਾ ਘਰ ਹੈ, ਕੰਮ ਕਰਵਾ ਰਹੇ
ਗੱਡੀ ਦੇ ਵਿੱਚ ਉਹ ਪਾਈਪ ਸੀ ਜਿਹਦੇ ਕਰਕੇ ਡਾਊਟ ਹੋਇਆ, ਤਾਂ ਉਹਨਾਂ ਨੇ ਦੱਸਿਆ ਕਿ ਉਹ ਘਰ ਦਾ ਕੰਮ ਕਰਵਾ ਰਹੇ ਨੇ, ਉਹਦੇ ਕਰਕੇ ਡਿੱਗੀ ਦੇ ਵਿੱਚ ਉਹ ਪਾਈਪ ਸੀ। ਕਿਉਂਕਿ ਸਮੱਗਰੀ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕੋਈ ਧਰਨੇ ਦੇ ਵਿੱਚ ਯੂਜ਼ ਹੋਣ ਵਾਲੀ ਸਮੱਗਰੀ ਨਾ ਹੋਵੇ ਡਿੱਗੀ ਦੇ ਵਿੱਚ।
ਨੂੰ ਪਤਾ ਹੋਏਗਾ ਉੱਧਰ ਅੰਦਰੋਂ
ਦੇਖ ਸਕਦੇ ਹੋ ਤੁਸੀਂ, ਚੈਕਿੰਗ ਹੋ ਰਹੀ ਹੈ, ਪੂਰੀ ਮੁਸਤੈਦੀ ਦੇ ਨਾਲ ਪੁਲਿਸ ਵੱਲੋਂ ਡਿਊਟੀ ਨਿਭਾਈ ਜਾ ਰਹੀ ਹੈ ਤੇ ਪੂਰੀ ਤਰ੍ਹਾਂ ਚੈੱਕ ਕੀਤਾ ਜਾ ਰਿਹਾ ਕਿ ਕੋਈ ਇਸ ਤਰ੍ਹਾਂ ਦਾ ਕੋਈ ਮਟੀਰੀਅਲ ਵਿੱਚ ਨਾ ਹੋਵੇ ਜੋ ਧਰਨੇ ਦੇ ਵਿੱਚ ਯੂਜ਼ ਹੋਣ ਲਈ ਲਿਜਾਇਆ ਜਾ ਰਿਹਾ ਹੋਵੇ। ਪੂਰੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਇਸ ਮੌਕੇ। ਵੱਡੀ ਕਤਾਰ ਲੱਗ ਚੁੱਕੀ ਹੈ ਇਸ ਸਮੇਂ ਗੱਡੀਆਂ ਦੀ।
ਕਿਸੇ ਨਾਲ ਗੱਲਬਾਤ ਕਰਕੇ ਅੱਜ ਕੀ ਦਿੱਕਤ ਆਈ, ਕੀ
ਦੇਖ ਸਕਦੇ ਹੋ, ਗੱਡੀਆਂ ਦੀ ਵੱਡੀ ਲਾਈਨ ਲੱਗ ਚੁੱਕੀ ਹੈ ਇਸ ਮੌਕੇ, ਕਿਉਂਕਿ ਇੱਕ ਇੱਕ ਗੱਡੀ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਲੋਕਲ ਹੋ ਜੀ ਤੁਸੀਂ?
ਹਾਂਜੀ ਹਾਂ, ਲੋਕਲ ਵੀਰੇ।
ਕਿਵੇਂ, ਕੋਈ ਪਰੇਸ਼ਾਨੀ ਆ ਰਹੀ ਹੈ ਅੱਜ ਜੀ?
ਆਹੋ, ਹੁਣ ਲਾਈਨ 'ਚ ਲੱਗੇ ਵੇ, ਬੀਬੀ ਸਿਆਣੀ ਦੇਖੋ, 85 ਸਾਲ ਦੀ ਇਹ ਗੈਲ, ਠੀਕ ਹੈ, ਹੁਣ ਪਰੇਸ਼ਾਨੀ ਹੋਈ ਫਿਰ ਦੇਖੋ, ਨਹੀਂ ਆਣ ਦਿੰਦਾ ਸਾਨੂੰ, ਪਿੱਛੋਂ ਰੋਕ ਦਿੰਦੇ ਕਿ ਨਹੀਂ ਵੀ। ਬਜ਼ੁਰਗਾਂ ਨਾਲ ਤਾਂ ਹਰਾਸਮੈਂਟ ਤਾਂ ਹੈ ਹੀ ਹੈ ਵੀਰ।
ਕੀ ਲੱਗਦਾ ਇੱਥੇ ਸਰਕਾਰ ਸਹੀ ਹੈ ਕਿ ਕਿਸਾਨ?
ਹੁਣ ਕਿਸਾਨ ਹੀ ਸਹੀ ਹੈ ਵੀਰ, ਦੱਸੋ, ਕਿਸਾਨਾਂ ਨੂੰ ਸਹੀ ਮਿਲ ਜਾਏ, ਰੇਟ ਸਹੀ ਹੈਗਾ, MSP ਮਿਲ ਜਾਏ, ਕਿਆ ਹੈਗਾ ਇਹ 'ਚ?
ਮਤਲਬ ਗੱਲਬਾਤ ਹੋਣੀ ਚਾਹੀਦੀ ਹੈ ਤੁਹਾਡੇ।
ਗੱਲਬਾਤ ਤਾਂ ਹੋਣੀ ਚਾਹੀਦੀ ਹੈ ਵੀਰ, ਜੇ ਗੱਲਬਾਤ ਨਹੀਂ ਹੋਊਗੀ ਦੇਖੋ ਐਂ ਤਾਂ ਕੁਝ ਨਹੀਂ ਹੁੰਦਾ ਹੈ। ਹੁਣ ਆਪਣੇ ਪਰਿਵਾਰ 'ਚ ਲੜਾਈ ਹੁੰਦੀ, ਉੱਥੇ ਵੀ ਤਾਂ ਗੱਲਬਾਤ 'ਚ ਹੁੰਦੀ ਹੈ।
ਸੋ 12 ਵਜੇ ਤੱਕ ਇਹ ਚੈਕਿੰਗ ਜੋ ਚੱਲੇਗੀ ਰੂਟੀਨ, ਤੇ 12 ਵਜੇ ਤੋਂ ਬਾਅਦ ਖੁੱਲ੍ਹ ਦੇ ਦਿੱਤੀ ਜਾਵੇਗੀ ਲੋਕਾਂ ਨੂੰ। ਤੇ ਤੁਸੀਂ ਦੇਖ ਸਕਦੇ ਹੋ, ਕੌਮੀ ਇਨਸਾਫ ਮੋਰਚਾ ਵੀ ਪਹਿਲਾਂ ਤੋਂ ਹੀ ਇੱਥੇ ਚੱਲ ਰਿਹਾ ਹੈ ਤੇ ਉੱਥੇ ਹੀ ਅੱਜ ਕਿਸਾਨਾਂ ਦੀ ਕਾਲ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦੀ ਦੇ ਨਾਲ ਡਿਊਟੀ ਨਿਭਾ ਰਿਹਾ ਹੈ ਤੇ ਹਰ ਇੱਕ ਗੱਡੀ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਕੋਈ ਧਰਨੇ ਦੇ ਵਿੱਚ ਵਰਤੋਂ ਦੇ ਵਿੱਚ ਆਉਣ ਵਾਲੀ ਵਸਤੂ, ਕੋਈ ਚੀਜ਼ ਨਾ ਲਿਜਾਈ ਜਾ ਸਕੇ। ਇੱਥੋਂ ਤੱਕ ਕਿ ਬੱਸਾਂ ਦੇ ਵਿੱਚ ਵੀ ਜਾਂਚ ਕੀਤੀ ਜਾਂਦੀ ਹੈ।
ਸੋ ਬਣੇ ਰਹਿਣਾ unlimited Gyan ਦੇ ਨਾਲ, ਹੋਰ ਪਲ ਪਲ ਦੀ ਜਾਣਕਾਰੀ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਤੇ ਇਸ ਮਾਮਲੇ ਤੇ ਤੁਹਾਨੂੰ ਕੌਣ ਸਹੀ ਤੇ ਕੌਣ ਗਲਤ ਲੱਗਦਾ ਹੈ, ਕਿ ਤੁਹਾਨੂੰ ਲੱਗਦਾ ਕਿਸਾਨ ਸਹੀ ਨੇ ਤਾਂ ਕਮੈਂਟਾਂ ਦੇ ਵਿੱਚ ਇੱਕ ਟੈਪ ਕਰਿਓ ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਇਸ ਮਾਮਲੇ ਤੇ ਸਰਕਾਰ ਸਹੀ ਹੈ ਤਾਂ ਕਮੈਂਟਾਂ ਦੇ ਵਿੱਚ ਦੋ ਟਾਈਪ ਕਰਨਾ ਜੀ। ਧੰਨਵਾਦ।